ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਜਿਹੜੇ ਨੇ, ਇਹ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ।
ਉਹਨਾਂ ਦੇ ਆਉਣ ਤੇ ਉਹਨਾਂ ਦਾ ਅਸੀਂ ਜਿੱਥੇ welcome ਕਰ ਰਹੇ ਹਾਂ, ਸਵਾਗਤ ਕਰਦੇ ਹਾਂ।
ਔਰ ਹਾਈ ਕਮਾਂਡ ਨੇ ਇਹਨਾਂ ਨੂੰ ਲੁਧਿਆਣੇ ਤੋਂ ਟਿਕਟ ਦਿੱਤੀ ਹੈ ਔਰ ਕਾਂਗਰਸ ਸੇਵਾ ਦਲ ਪੂਰੇ ਪੰਜਾਬ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਮੁੱਢਲੀ ਭੂਮਿਕਾ ਨਿਭਾਉਣ ਜਾ ਰਿਹਾ ਹੈ, ਕਿਉਂਕਿ ਕਾਂਗਰਸ ਸੇਵਾ ਦਲ ਦੀ ਜ਼ਿੰਮੇਵਾਰੀ ਐਤਕੀ ਪੰਜਾਬ ਦੇ ਵਿੱਚ ਇੱਕ ਵਿਸ਼ੇਸ਼ ਡਿਊਟੀ ਲੱਗੀ ਹੈ। ਜੇ ਅਗਰ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਨੇ ਮੁੱਢਲੀ ਭੂਮਿਕਾ ਨਾ ਨਿਭਾਈ ਦੇਸ਼ ਵਿੱਚ, ਤਾਂ ਦੇਸ਼ ਜਿਹੜਾ ਆ ਅਗਲੀ ਜਿਹੜੀ 2029 ਦੀ ਇਲੈਕਸ਼ਨ ਹੈ ਉਹਦੀ ਲੋੜ ਨਹੀਂ ਪਏਗੀ ਔਰ ਇਹ ਲੋਕ ਜਿਹੜੇ ਆ ਨਾ ਸਿਰਫ ਦੇਸ਼ ਨੂੰ ਵੇਚਣਗੇ ਬਲਕਿ ਸੰਵਿਧਾਨ ਵੀ ਦੇਸ਼ ਦਾ ਚੇਂਜ ਕਰਨ ਜਾ ਰਹੇ ਆ। ਇਸ ਕਰਕੇ ਕਾਂਗਰਸ ਸੇਵਾ ਦਲ ਪੂਰੀ ਮੁਸ਼ਤੈਦੀ ਦੇ ਨਾਲ ਪੰਜਾਬ ਦੀਆਂ 13 ਦੀਆਂ 13 ਸੀਟਾਂ ਦੇ ਉੱਤੇ ਮੁੱਖ ਭੂਮਿਕਾ ਨਿਭਾ ਰਿਹਾ।
ਜਿਹੜੀ ਰਾਜਾ ਵੜਿੰਗ ਜੀ ਉਹਦੇ ਪ੍ਰਧਾਨ ਬਣੇ ਆ, ਉਹਨਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਉੱਪਰ ਉਠਾਇਆ, ਉਹਨਾਂ ਨੇ ਧਰਨੇ ਲਾਏ, ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਉੱਤੇ ਖੜ੍ਹ ਕੇ ਉਹਨਾਂ ਨੇ ਕੀਤਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹ ਲੁਧਿਆਣਾ ਵਾਸੀ ਜਦੋਂ ਲੁਧਿਆਣਾ ਵਿੱਚ ਐਮਪੀ ਬਣ ਕੇ ਜਾਣਗੇ।
ਕਾਂਗਰਸ ਪ੍ਰਧਾਨ ਰਾਜਾ ਵੜਿੰਗ ਲੁਧਿਆਣਾ ਤੋਂ ਅੱਜ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਕਾਂਗਰਸੀ ਵਰਕਰਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਸਾਡੇ ਨਾਲ ਕਾਫੀ ਸਾਰੇ ਕਾਂਗਰਸ ਦੇ ਵਰਕਰ ਨੇ। ਸਰ, ਤੁਹਾਡਾ ਕੀ ਨਾਮ ਹੈ ਜੀ?
Sushil Parashar, secretary all India Congress Seva Dal.
ਕਿਸ ਤਰ੍ਹਾਂ ਦੀ ਤਿਆਰੀ ਹੈ ਫਿਰ ਅੱਜ ਤੁਸੀਂ ਆਪਣੇ ਪ੍ਰਧਾਨ ਦੀ ਸਵਾਗਤ?
ਬਿਲਕੁਲ ਜੀ, ਉਹਨਾਂ ਦੇ ਆਉਣ ਤੇ ਇਹ ਡਾਕਟਰ ਅਸੀਂ ਅੱਜ ਖੜੇ ਹਾਂ, ਡਾਕਟਰ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ ਜੋ ਮੇਰੇ ਵੱਡੇ ਭਰਾ ਸੀ, ਉਹਨਾਂ ਦੇ ਬੁੱਤੇ ਉੱਤੇ ਖੜੇ ਹਾਂ। ਸਾਡਾ ਕਾਂਗਰਸ ਸੇਵਾ ਦਲ ਦੇ ਸਾਰੇ ਸਾਥੀ ਇੱਥੇ ਖੜੇ ਨੇ। ਮੇਰੇ ਨਾਲ ਸੁਭਾਸ਼ ਭਾਰਗਵ ਜੀ ਨੇ ਜੋ ਸਾਡੇ ਕਾਂਗਰਸ ਸੇਵਾ ਦਲ ਦੇ ਪੰਜਾਬ ਦੇ ਪ੍ਰਧਾਨ ਨੇ, ਮੈਂ ਆਲ ਇੰਡੀਆ ਦਾ ਸੈਕਟਰੀ ਹਾਂ। ਸੋ ਉਹਨਾਂ ਦੇ ਆਉਣ ਤੇ ਉਹਨਾਂ ਦਾ ਅਸੀਂ ਜਿੱਥੇ welcome ਕਰ ਰਹੇ ਹਾਂ, ਸਵਾਗਤ ਕਰਦੇ ਹਾਂ। ਉਚੇਚੇ ਤੌਰ ਤੇ ਉਹਨਾਂ ਨੇ ਵੱਡੇ ਭਰਾ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ ਜੀ ਨੂੰ ਨਮਨ ਕਰਨ ਵਾਸਤੇ ਸਾਡਾ ਸੇਵਾ ਦਲ ਦੇ ਸਾਰੇ ਸਾਥੀ ਇੱਥੇ ਖੜੇ ਆ। ਉਹ ਆਉਣਗੇ, ਆਪਣੀ ਕਾਰ 'ਚੋਂ ਉਤਰ ਕੇ ਪਰਾਸ਼ਰ ਜੀ ਨੂੰ ਨਮਨ ਕਰਕੇ ਪੁਸ਼ਪਮਾਲਾ ਪਹਿਨਾ ਕੇ ਉਹਨਾਂ ਦਾ ਸਤਿਕਾਰ ਕਰਨ ਤੋਂ ਬਾਅਦ ਉਹ ਇੱਥੇ ਐਂਟਰੀ ਕਰਨਗੇ। ਸਾਡੇ ਸੇਵਾ ਦਲ ਦੇ ਸਾਰੇ ਸਾਥੀਆਂ ਨੇ ਅਹਿਦ ਕੀਤਾ ਕਿ ਹਰ ਬੂਥ ਦੇ ਉੱਤੇ ਦੋ ਕਾਂਗਰਸ ਸੇਵਾ ਦਲ ਦੇ ਸਾਥੀ ਜਿਹੜੇ ਆ ਪੋਲਿੰਗ ਏਜੰਟ ਦੇ ਰੂਪ ਦੇ ਵਿੱਚ ਜਾਂ ਪੋਲਿੰਗ ਬੂਥ ਦੇ ਉੱਤੇ ਆਪਣੀ ਡਿਊਟੀ ਜਿਹੜੀ ਆ ਉਹ ਦੇਣਗੇ। ਭਾਰਗਵ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ, ਨਾ ਕੇਵਲ ਲੁਧਿਆਣਾ, ਪੂਰੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਦੇ ਉੱਪਰ ਕਾਂਗਰਸ ਸੇਵਾ ਦਲ ਦੇ ਸਾਥੀਆਂ ਨੂੰ ਇਹ ਡਿਊਟੀ ਲਗਾਈ ਹੈ ਕਿ ਹਰ ਬੂਥ ਦੇ ਉੱਤੇ ਸਾਡੇ ਦੋ ਜਿਹੜੇ ਵਰਕਰ ਨੇ ਬਾਹ ਵਰਦੀ ਜਿਸ ਤਰ੍ਹਾਂ ਤੁਹਾਡੇ ਸਾਹਮਣੇ ਆ ਗਣਵੇਸ਼ ਦੇ ਵਿੱਚ ਕੈਪ ਜਿਹੜੀ ਹੈ ਸਾਡੀ ਕਾਂਗਰਸ ਪਾਰਟੀ ਦੀ ਫਰੰਟਲ ਆਰਗੇਨਾਈਜੇਸ਼ਨ ਹੈ, ਪਹਿਲੀ ਫਰੰਟਲ ਆਰਗੇਨਾਈਜੇਸ਼ਨ ਹੈ ਜਿਹੜੀ ਆਜ਼ਾਦੀ ਤੋਂ ਪਹਿਲਾਂ ਬਣੀ। 28 ਦਸੰਬਰ 1923 ਦੇ ਵਿੱਚ ਕਾਂਗਰਸ ਸੇਵਾ ਦਲ ਦਾ ਗਠਨ ਹੋਇਆ ਸੀ, 1885 ਦੇ ਵਿੱਚ ਕਾਂਗਰਸ ਪਾਰਟੀ ਦਾ ਗਠਨ ਹੋਇਆ ਸੀ। ਸੋ ਚਾਰ ਫਰੰਟਲ ਆਰਗੇਨਾਈਜੇਸ਼ਨ ਹੈ: ਕਾਂਗਰਸ ਸੇਵਾ ਦਲ, ਮਹਿਲਾ ਕਾਂਗਰਸ, ਯੂਥ ਕਾਂਗਰਸ ਔਰ NSUI। ਸੋ ਸਭ ਤੋਂ ਜਿਹੜੀ ਅੰਗਰੇਜ਼ੀ ਜਿਹੜੀ ਫਰੰਟਲ ਆਰਗੇਨਾਈਜੇਸ਼ਨ ਉਹ ਸੇਵਾ ਦਲ ਹੈ।
ਸੇਵਾ। ਸਰ, ਤੁਹਾਡਾ ਕੀ ਨਾਮ ਹੈ?
ਸੁਭਾਸ਼ ਭਾਰਗਵ।
ਤੁਹਾਡੀ ਕੀ ਤਿਆਰੀ ਲੁਧਿਆਣਾ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਕੀ ਤਿਆਰੀ ਹੈ?
ਦੇਖੋ, ਰਾਜਾ ਅਮਰਿੰਦਰ ਸਿੰਘ ਵੜਿੰਗ ਜਿਹੜੇ ਨੇ, ਇਹ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਔਰ ਹਾਈ ਕਮਾਂਡ ਨੇ ਇਹਨਾਂ ਨੂੰ ਲੁਧਿਆਣੇ ਤੋਂ ਟਿਕਟ ਦਿੱਤੀ ਹੈ ਔਰ ਕਾਂਗਰਸ ਸੇਵਾ ਦਲ ਪੂਰੇ ਪੰਜਾਬ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਮੁੱਢਲੀ ਭੂਮਿਕਾ ਨਿਭਾਉਣ ਜਾ ਰਿਹਾ ਹੈ, ਕਿਉਂਕਿ ਕਾਂਗਰਸ ਸੇਵਾ ਦਲ ਦੀ ਜ਼ਿੰਮੇਵਾਰੀ ਐਤਕੀ ਪੰਜਾਬ ਦੇ ਵਿੱਚ ਇੱਕ ਵਿਸ਼ੇਸ਼ ਡਿਊਟੀ ਲੱਗੀ ਹੈ, ਕਿਉਂਕਿ ਕਾਂਗਰਸ ਸੇਵਾ ਦਲ ਉਹ ਸੰਗਠਨ ਹੈ ਜਿਸ ਨੇ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਮੁਕਤ ਕਰਵਾਇਆ, ਅੰਗਰੇਜ਼ਾਂ ਦੇ ਨਾਲ ਜਿਹੜੀ ਆਜ਼ਾਦੀ ਦੀ ਲੜਾਈ ਸੀ ਉਹਦੇ ਵਿੱਚ ਮੁੱਖ ਭੂਮਿਕਾ ਨਿਭਾਈ ਔਰ ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਸੀ ਉਹ ਸਾਡੇ ਫਰੰਟਲ ਆਰਗੇਨਾਈਜੇਸ਼ਨ ਦੇ ਕਾਂਗਰਸ ਸੇਵਾ ਦਲ ਦੇ ਫਾਊਂਡਰ ਚੇਅਰਮੈਨ ਸੀਗੇ। ਲਾਲ ਬਹਾਦਰ ਸ਼ਾਸਤਰੀ ਜੀ, ਨੇਤਾ ਜੀ ਸੁਭਾਸ਼ ਚੰਦਰ ਬੋਸ, ਸਰਦਾਰ ਭਗਤ ਸਿੰਘ ਜੀ, ਇਹ ਸਾਰੇ ਇਹਦੇ ਮਤਲਬ ਕਿ ਇਹਦੇ ਫਾਊਂਡਰ ਮੈਂਬਰ ਰਹੇ ਆ। ਤੋ ਇਸ ਸੰਸਥਾ ਦੀ ਅੱਜ ਜ਼ਿੰਮੇਵਾਰੀ ਫੇਰ ਬਹੁਤ ਵੱਡੀ ਹੈ, ਕਿਉਂਕਿ ਅੱਜ ਦੇਸ਼ ਜਿਨ੍ਹਾਂ ਹਾਲਾਤਾਂ ਦੇ ਵਿੱਚ ਚੱਲ ਰਿਹਾ, ਜੋ 10 ਸਾਲ ਤੋਂ ਦੇਸ਼ ਦੇ ਵਿੱਚ ਲੁੱਟ ਖਸੁੱਟ ਮਚੀ ਹੋਈ ਹੈ, ਪੂਰਾ ਦੇਸ਼ ਜਿਹੜਾ ਆ ਅੱਜ ਬਿਲਕੁਲ ਅੱਧਾ ਵੇਚ ਦਿੱਤਾ ਆ, ਅੱਧੇ ਦੇ ਵੇਚਣ ਦੀ ਤਿਆਰੀ ਹੈ। ਜੇ ਅਗਰ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਨੇ ਮੁੱਢਲੀ ਭੂਮਿਕਾ ਨਾ ਨਿਭਾਈ ਦੇਸ਼ ਵਿੱਚ, ਤਾਂ ਦੇਸ਼ ਜਿਹੜਾ ਆ ਅਗਲੀ ਜਿਹੜੀ 2029 ਦੀ ਇਲੈਕਸ਼ਨ ਹੈ ਉਹਦੀ ਲੋੜ ਨਹੀਂ ਪਏਗੀ ਔਰ ਇਹ ਲੋਕ ਜਿਹੜੇ ਆ ਨਾ ਸਿਰਫ ਦੇਸ਼ ਨੂੰ ਵੇਚਣਗੇ ਬਲਕਿ ਸੰਵਿਧਾਨ ਵੀ ਦੇਸ਼ ਦਾ ਚੇਂਜ ਕਰਨ ਜਾ ਰਹੇ ਆ। ਇਸ ਕਰਕੇ ਕਾਂਗਰਸ ਸੇਵਾ ਦਲ ਪੂਰੀ ਮੁਸ਼ਤੈਦੀ ਦੇ ਨਾਲ ਪੰਜਾਬ ਦੀਆਂ 13 ਦੀਆਂ 13 ਸੀਟਾਂ ਦੇ ਉੱਤੇ ਮੁੱਖ ਭੂਮਿਕਾ ਨਿਭਾ ਰਿਹਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗੁਰਜੀਤਪਾਲ ਵਾਲੀਆ, PCC delegate coordinator. ਤੇ ਅਸੀਂ ਜਿਹੜੀ ਰਾਜਾ ਵੜਿੰਗ ਜੀ ਦੇ ਪ੍ਰਧਾਨ ਬਣੇ ਆ, ਉਹਨਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਉੱਪਰ ਉਠਾਇਆ, ਉਹਨਾਂ ਨੇ ਧਰਨੇ ਲਾਏ, ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਉੱਤੇ ਖੜ੍ਹ ਕੇ ਉਹਨਾਂ ਨੇ ਕੀਤਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹ ਲੁਧਿਆਣਾ ਵਾਸੀ ਜਦੋਂ ਲੁਧਿਆਣਾ ਵਿੱਚ MP ਬਣ ਕੇ ਜਾਣਗੇ ਤੇ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਵਾ ਉਹਨੂੰ ਉਵੇਂ ਹੀ ਉਠਾਉਣਗੇ ਸੰਸਦ ਵਿੱਚ ਜਾ ਕੇ ਵੀ ਉਹਨਾਂ ਦੀ ਜਿਹੜੀ ਪ੍ਰੋਬਲਮਸ ਹੈਗੀਆਂ। ਦੂਜੀ, ਰਾਹੁਲ ਗਾਂਧੀ ਜੀ ਸਾਡੇ ਜਿਹੜੇ ਨੇਤਾ ਵਾ, ਉਹਨਾਂ ਨੇ 4000 ਕਿਲੋਮੀਟਰ ਪੈਦਲ ਯਾਤਰਾ ਕੀਤੀ ਪਹਿਲਾਂ, ਫਿਰ ਪੂਰੀ ਟੋਟਲ 10,000 ਕਿਲੋਮੀਟਰ ਯਾਤਰਾ ਕੀਤੀ। ਉਹਦੇ ਵਿੱਚ ਉਹਨਾਂ ਨੇ ਗਰੀਬ ਜਿਹੜੇ ਰੇਹੜੀ ਵਾਲੇ ਸੀ ਜਾਂ ਮਕੈਨਿਕ ਸੀਗੇ ਜਾਂ ਹੋਰ ਵੀ ਕਿਸੇ ਸਮੁਦਾਇ ਜਿਹਨਾਂ ਨੂੰ ਪ੍ਰੋਬਲਮ ਆਉਂਦੀਆਂ ਵਾ ਕੋਲ, ਉਹਨਾਂ ਨੂੰ ਉਹਨਾਂ ਦੀਆਂ ਵਿੱਚ ਜਾ ਕੇ ਉਹਨਾਂ ਨੇ ਉਹ ਸੋਲਵ ਕੀਤੀਆਂ। ਤੇ ਉਹਨਾਂ ਨੇ ਜਿਹੜੀਆਂ ਸਾਡੀਆਂ 5 ਗਰੰਟੀਆਂ ਬਣਾਈਆਂ, ਉਹ ਯੂਥ 'ਤੇ ਬਣਾਈ ਉਹਨਾਂ ਨੇ ਗਰੰਟੀ ਵੀ ਯੁਵਾ ਨੂੰ 30 ਲੱਖ ਨੌਕਰੀ ਦੇਣੀ ਆ ਜਿਹੜੀ ਖਾਲੀ ਪਈ ਆ ਭਾਰਤ ਸਰਕਾਰ ਵਿੱਚ। ਉਹ ਜਦੋਂ ਪਹਿਲਾਂ ਸਰਕਾਰ ਸਾਡੀ ਆਣੀ ਆ, ਜਦੋਂ ਰਾਜਾ ਵੜਿੰਗ ਜੀ ਨੇ MP ਬਣਨਾ ਵਾ, ਤੇ ਸਾਡੇ ਲੁਧਿਆਣੇ ਹਲਕੇ ਨੂੰ ਵੀ ਉਹਨਾਂ ਨੇ ਜਿੰਨੇ ਵੀ ਸਾਡੀਆਂ ਬੇਰੁਜ਼ਗਾਰ ਮੁੰਡੇ ਆ ਉਹਨਾਂ ਨੂੰ ਜੋਬਾਂ ਦੇਣੀਆਂ। ਫਿਰ ਮਹਿਲਾ ਦੇ ਉੱਤੇ ਉਹਨਾਂ ਨੇ ਜਿਹੜਾ ਕੀਤਾ ਵਾ, ਗਰੰਟੀ ਕੀਤੀ ਆ, ਉਹ ਮਹਿਲਾ ਨੂੰ ਅਸੀਂ ਪੂਰੀਆਂ ਗਰੰਟੀਆਂ ਦੇਣੀਆਂ, ਕਿਉਂਕਿ ਮਹਿਲਾ ਵਿਧੇਇਕ ਜਿਹੜਾ ਵਾ ਉਹ ਪਾਸ ਨਹੀਂ ਹੋਇਆ, ਉਹ ਉਹਦੇ ਠੰਡੇ ਬਸਤੇ 'ਚ ਪੈ ਗਿਆ, ਪਰ ਉਹਨੂੰ ਪਾਸ ਕਾਂਗਰਸ ਹੀ ਕਰੂ, ਕਾਂਗਰਸ ਹੀ ਲਾਗੂ ਕਰੂਗੀ। ਉਸ ਤੋਂ ਬਾਅਦ ਜਿਹੜੀਆਂ ਸ਼ਰਮਿਕ ਆ ਉਹਨਾਂ ਦੀਆਂ ਜਿਹੜੀਆਂ ਮਨਰੇਗਾ ਦੀਆਂ ਪੈਸੇ ਆ ਉਹਨਾਂ ਦੇ ਜਿਹੜੇ ਉਹ ਉਹਨਾਂ ਨੇ 400 ਰੁਪਇਆ ਪਰ ਡੇ ਕਰਨ ਦਾ ਐਲਾਨ ਕੀਤਾ ਵਾ। ਇਹ ਵੀ ਉਦੋਂ ਜਦੋਂ ਸਾਡੀ ਸਰਕਾਰ ਬਣਨੀ ਆ ਤੁਰੰਤ ਬਣਨਾ। ਫਿਰ ਕਿਸਾਨਾਂ ਦੇ ਉੱਤੇ ਕਿਹਾ ਵੀ ਜਦੋਂ ਸਾਡੀ ਸਰਕਾਰ ਬਣੂ ਪਹਿਲਾ ਜਿਹੜਾ ਵਿਧੇਇਕ ਹੋਊਗਾ ਉਹ MSP ਦਾ ਹੋਊਗਾ। ਤੇ ਇਹ ਤੋਂ ਵੱਡੀ ਹੋਰ ਮਾਣ ਵਾਲੀ ਗੱਲ ਕੀ ਹੈ, ਜਿਹੜੇ ਅਸੀਂ ਆਪਣੇ ਅੰਨਦਾਤਾ ਨੂੰ ਅਸੀਂ ਆਪਣੇ ਅੰਨਦਾਤਾ ਨੂੰ ਖੁਸ਼ ਕਰ ਸਕਦੇ ਹਾਂ, ਕਿਉਂਕਿ ਉਹਨਾਂ ਦੀਆਂ ਬਹੁਤ ਮਿਹਨਤਾਂ ਵਾ। ਜੇ ਅਸੀਂ ਅੱਜ ਜੀਂਦੇ ਹਾਂ ਤੇ ਉਹਨਾਂ ਦੀ ਬਦੌਲਤ ਹੀ ਆ, ਕਿਉਂਕਿ ਉਹ ਜਿਹੜੇ ਕਣਕ, ਚਾਵਲ ਜੇ ਜਾਂ ਦਾਲਾਂ ਨਾ ਪੈਦਾ ਕਰਨ ਤੇ ਫਿਰ ਸਾਨੂੰ ਬਾਹਰੋਂ ਐਕਸਪੋਰਟ ਕਰਨਾ ਪੈਣਾ। ਤੇ ਇਸ ਕਰਕੇ ਸਾਨੂੰ ਉਹਨਾਂ ਦੀਆਂ ਜੋ ਜਾਇਜ਼ ਮੰਗਾਂ ਵਾ, MSP ਲਾਗੂ ਕਰਨੀ, ਉਹ ਪਹਿਲੇ ਦੇ ਆਧਾਰ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਵਾ। ਤੇ ਉਹਦਾ ਜਿਹੜਾ ਰਾਜਾ ਵੜਿੰਗ ਜੀ ਸਾਡੇ ਆ, ਉਹ ਵਧੀਆ ਢੰਗ ਨਾਲ ਸੰਸਦ ਵਿੱਚ ਜਾ ਕੇ ਇਹ ਜਿਹੜੀਆਂ ਮੰਗਾਂ ਵਾ ਕਿਸਾਨਾਂ ਦੀ, ਕਿਉਂਕਿ ਸਾਡਾ ਸੂਬਾ ਕਿਸਾਨੀ ਸੂਬਾ ਵਾ, ਤੇ ਉਸ ਵਿੱਚ ਉਹਨਾਂ ਦੀਆਂ ਪਹਿਲੀ ਮੰਗਾਂ ਜਿਹੜੀ ਇਹ ਆ, ਉਹਨਾਂ ਦੇ ਪੂਰਾ ਹੱਲ ਕੀਤਾ ਜਾਵੇ।
ਜੀ ਸਰ, ਤੁਹਾਡਾ ਕੀ ਨਾਮ ਹੈ?
ਗੁਰਦੀਪ ਸਿੰਘ ਗਰੇਵਾਲ।
ਕਿਸ ਤਰ੍ਹਾਂ ਦੀ ਤਿਆਰੀ ਹੈ, ਰਾਜਾ ਵੜਿੰਗ ਅੱਜ ਪਹੁੰਚ ਰਹੇ ਨੇ?
ਤਿਆਰੀ ਬਹੁਤ ਹੈ ਜੀ, ਵਰਕਰਾਂ 'ਚ ਪੂਰਾ ਜੋਸ਼ ਆ, ਕਿਉਂਕਿ ਸਾਡੇ ਪਾਰਟੀ ਪ੍ਰਧਾਨ ਵੀ ਆ। ਪਹਿਲਾਂ ਵੀ ਜਦੋਂ ਯੂਥ ਪ੍ਰਧਾਨ ਸੀ ਰਾਜਾ ਵੜਿੰਗ ਜੀ, ਉਦੋਂ ਵੀ ਬਹੁਤ ਵਰਕਰਾਂ 'ਚ ਇਹਨਾਂ ਨੇ ਜੋਸ਼ ਭਰਿਆ। ਹੁਣ ਵੀ ਜਦੋਂ ਦੇ ਪ੍ਰਧਾਨ ਬਣੇ ਆ, ਪਾਰਟੀ ਪੂਰੀ ਇਕਜੁੱਟਤਾ ਨਾਲ, ਪੂਰੇ ਜੋਸ਼ ਨਾਲ ਕੰਮ ਕਰਦੇ ਆ। ਬਾਕੀ ਸਾਡੇ ਆ ਗੁਰਜੀਤ ਵਾਲੀ ਆ, ਜਿਹਨੇ ਦੱਸਤਾ ਵਿਸਤਾਰ ਨਾਲ ਤੁਹਾਨੂੰ, ਡੈਲੀਗੇਟ ਪੰਜਾਬ ਹੈ, ਪ੍ਰੈਸ਼ਰ ਜੀ ਆ, ਭਾਰਗਵ ਜੀ ਆ, ਸੇਵਾ ਦਲ ਆ, ਨਾਲ ਇਸਤਰੀ ਦਲ ਬੈਠਾ ਸਾਰਾ, ਪੂਰੇ ਜੋਸ਼ ਦੇ ਨਾਲ, ਬਹੁਤ ਵਧੀਆ ਮਾਰਜਨ ਦੇ ਨਾਲ ਲੀਡ ਦੇਵਾਂਗੇ।
ਜੀ ਬਿਲਕੁਲ, ਇਸਤਰੀ ਦਲ ਦੇ ਨਾਲ ਵੀ ਗੱਲਬਾਤ ਆਪਾਂ ਕਰਾਂਗੇ। ਉਹ ਵੀ ਅੱਜ ਰਾਜਾ ਵੜਿੰਗ, ਬੀਬੀਆਂ ਵੀ ਇੱਥੇ ਸ਼ਾਮਲ ਹੋਈਆਂ ਨੇ ਰਾਜਾ ਵੜਿੰਗ ਦੇ ਸਵਾਗਤ ਦੇ ਲਈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੋਨਿਕਾ ਰਾਣੀ, ਜਨਰਲ ਸੈਕਟਰੀ ਪੰਜਾਬ।
ਕਿਸ ਤਰ੍ਹਾਂ ਦੀ ਤਿਆਰੀ ਹੈ ਲੁਧਿਆਣਾ ਦੇ ਵਿੱਚ?
ਦੇਖੋ ਜੀ, ਤਿਆਰੀ ਬਹੁਤ ਵਧੀਆ। ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ। ਰਾਤ ਦਿਨ ਜੋ ਵੀ ਸਾਡੀ ਡਿਊਟੀ ਲੱਗੀ, ਤਨਦੇਹੀ ਨਾਲ ਅਸੀਂ ਨਿਭਾਵਾਂਗੇ।
ਅੱਜ ਫਿਰ ਅੱਜ ਤੋਂ ਤੁਸੀਂ ਨਾਲ ਚੱਲ ਰਹੇ ਹੋ, ਅੱਜ ਸ਼ੁਰੂਆਤ ਕਰ ਰਹੇ ਹੋ?
ਹਾਂਜੀ, ਸ਼ੁਰੂਆਤ ਕਰ ਰਹੇ ਹਾਂ ਅਸੀਂ ਜੀ।
ਹੋਰ ਵੀ ਬੀਬੀਆਂ ਨੇ ਜੀ, ਤੁਹਾਡੀ ਕੀ ਤਿਆਰੀ ਹੈ? ਤੁਹਾਡਾ ਕੀ ਨਾਮ ਕੀ ਹੈ ਜੀ?
ਮੇਰਾ ਅਮਰਜੀਤ ਕੌਰ।
ਤਿਆਰੀ ਕਿਸ ਤਰ੍ਹਾਂ ਦੀ ਹੈ?
ਪੂਰੀ ਤਿਆਰੀ।
ਔਰ ਤੁਹਾਡੇ ਨਾਲ ਤਾਂ ਮੈਨੂੰ ਲੱਗਦਾ ਰਾਜਾ ਵੜਿੰਗ ਦੇ ਪਤਨੀ ਵੀ ਆ ਰਹੇ ਨੇ ਅੱਜ, ਅੰਮ੍ਰਿਤਾ ਵੜਿੰਗ, ਉਹ ਵੀ ਸ਼ਾਮਲ ਹੋ ਰਹੇ ਨੇ ਮੇਰਾ ਇਸ ਰੋਡ ਸ਼ੋਅ ਦੇ ਵਿੱਚ।
ਹਾਂਜੀ ਹਾਂਜੀ, ਜ਼ਰੂਰ ਜੀ। ਅਸੀਂ ਉਹਨਾਂ ਦੇ ਨਾਲ ਵੀ ਪੂਰਾ ਆਪਣੀ ਮਿਹਨਤ ਦੇ ਨਾਲ ਬਲਬੂਤੇ ਤੇ ਜਾਵਾਂਗੇ। ਅਸੀਂ ਜਿੱਥੇ ਵੀ ਸਾਡੀ ਡਿਊਟੀ ਲਗਾਉਣਗੇ, ਜਿੱਥੇ ਵੀ ਜਾਣਾ ਹੋਇਆ, ਅਸੀਂ ਉੱਥੇ ਜਾਵਾਂਗੇ, ਸਾਰੀ ਮਹਿਲਾ ਦੇ ਨਾਲ ਜਾਵਾਂਗੇ।
ਔਰ ਤੁਹਾਡਾ ਤਾਂ ਖਾਸ ਤੌਰ ਤੇ ਅੰਮ੍ਰਿਤਾ ਵੜਿੰਗ ਜੀ ਨਾਲ ਬੜਾ ਤਾਲਮੇਲ ਹੋ ਜਾਣਾ।
ਹਾਂਜੀ ਜੀ, ਹਾਂਜੀ।
ਤੁਹਾਨੂੰ ਕਿਹਦਾ ਇੰਤਜ਼ਾਰ, ਅੰਮ੍ਰਿਤਾ ਵੜਿੰਗ ਦਾ ਕਿ ਰਾਜਾ ਵੜਿੰਗ ਦਾ?
ਸਾਨੂੰ ਦੇਖੋ ਜੀ, ਕਾਂਗਰਸ ਵਿੱਚ ਦੇਖੋ ਸਾਡੇ ਰਾਜਾ ਵੜਿੰਗ ਜੀ ਹੈ, ਸਾਨੂੰ ਖੁਸ਼ੀ ਹੈਗੀ ਅੱਜ। ਉਹਨਾਂ ਦੇ ਨਾਲ ਵੀ ਸਾਡੇ ਬਹੁਤ ਜ਼ਿਆਦਾ ਦਿਲੋਂ ਪਿਆਰ ਹੈਗਾ, ਉਹਨਾਂ ਦੀ ਮਿਸਿਸ ਦੇ ਨਾਲ ਵੀ ਜ਼ਿਆਦਾ ਪਿਆਰ ਹੈਗਾ, ਕੋਈ ਇੱਕਣ ਦੀ ਗੱਲ ਨਹੀਂ।
ਬੀਬੀ ਅੰਮ੍ਰਿਤਾ ਵੜਿੰਗ ਦਾ ਵੀ ਤੁਸੀਂ ਓਨਾ ਹੀ ਸਵਾਗਤ ਕਰ ਰਹੇ ਹੋ?
ਹਾਂਜੀ, ਜ਼ਰੂਰ ਜੀ, ਜ਼ਰੂਰ, ਉਹਨਾਂ ਦਾ ਵੀ ਓਨਾ ਹੀ ਸਵਾਗਤ ਹੈ।
ਤਾਂ ਬਿਲਕੁਲ ਇਸ ਤਰ੍ਹਾਂ ਜਿਹੜਾ ਲੁਧਿਆਣੇ ਦੇ ਵਿੱਚ ਹੈ ਜਿਹੜੀ ਰਾਜਾ ਵੜਿੰਗ ਹੋਰਾਂ ਦੀ ਜਿਹੜੀ ਅੱਜ ਚੋਣ ਮੁਹਿੰਮ ਆ ਉਹ ਸ਼ੁਰੂ ਹੋਣ ਜਾ ਰਹੀ ਹੈ। ਤਾਂ ਇਹ ਵਰਕਰ ਨੇ ਤਮਾਮ ਤਿਆਰੀ ਕਰ ਰਹੇ ਨੇ। ਰੋਡ ਸ਼ੋਅ ਜਿਹੜਾ ਕੁਛ ਹੀ ਸਮੇਂ ਦੇ ਬਾਅਦ ਇੱਧਰਲੇ ਪਾਸਿਓਂ ਜਿਹੜਾ ਰੋਡ ਸ਼ੋਅ ਇੱਥੇ ਪਹੁੰਚੇਗਾ, ਤਾਂ ਇਹ ਰੋਡ ਸ਼ੋਅ ਦਾ ਸਾਰੇ ਵਰਕਰ ਰੋਡ ਸ਼ੋਅ ਦਾ ਇੰਤਜ਼ਾਰ ਕਰ ਰਹੇ ਹੋ?
ਹਾਂਜੀ, ਰੋਡ ਸ਼ੋਅ ਦਾ ਇੰਤਜ਼ਾਰ ਕਰ ਰਹੇ ਹਾਂ। ਮੈਂ ਵੀ ਜ਼ਿਲ੍ਹਾ ਪ੍ਰਧਾਨ ਦਿਹਾਤੀ ਤੋਂ ਹਾਂ ਜੀ।
ਤੁਹਾਡਾ ਕੀ ਨਾਮ ਹੈ ਜੀ?
ਪੰਕਜ ਸ਼ਰਮਾ।
ਰੋਡ ਸ਼ੋਅ ਕਿੱਥੇ ਪਹੁੰਚ ਗਈ?
ਰੋਡ ਸ਼ੋਅ ਬਾਬਾ ਸਮਰਾਲਾ ਚੌਂਕ ਪਹੁੰਚ ਗਿਆ ਜੀ, ਬਸ ਸਟਾਰਟ ਹੈ ਹੁਣ। ਸਿੱਧਾ ਇੱਥੇ ਤੋਂ ਇੱਧਰ ਜਾਣਾ ਜੀ, ਫਿਰ CMC ਜਾਊਗਾ, CMC ਤੋਂ ਹੁੰਦੇ ਹੋਏ ਇਹ ਜਗਰਾਉਂ ਤੱਕ ਦਾ ਰੋਡ ਸ਼ੋਅ ਹੈ ਜੀ।
ਤੁਸੀਂ ਨਾਲ ਜਾ ਰਹੇ ਹੋ ਜੀ?
ਅਸੀਂ ਨਾਲ ਜਾਵਾਂਗੇ ਜੀ।
ਕਿੰਨਾ ਕੁ ਉਤਸ਼ਾਹ ਕਿੰਨਾ ਕੁ ਤੁਹਾਡੇ?
ਉਤਸ਼ਾਹ ਪੂਰਾ ਹੈ ਜੀ, ਸਾਡੇ ਵੱਲੋਂ ਪੂਰਾ ਹੈ, ਸਾਡੇ ਵੱਲੋਂ ਪੂਰੀ ਫੁੱਲੀ ਸਪੋਰਟ ਹੈ ਜੀ।
ਦੂਜੇ ਪਾਸੇ ਰਵਨੀਤ ਬਿੱਟੂ ਨੇ, ਆਮ ਆਦਮੀ ਪਾਰਟੀ ਦੇ ਪਰਾਸ਼ਰ ਪੱਪੀ ਨੇ, ਕਿਹਦੇ ਨਾਲ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਬਿੱਟੂ ਵੀ 10 ਸਾਲ ਇੱਥੋਂ MP ਰਹੇ ਨੇ।
ਸਾਡਾ ਤਾਂ ਜੀ ਸਾਡਾ ਸਪੋਰਟ ਜੀ ਕਾਂਗਰਸ ਦੇ ਨਾਲ ਹੈ। ਸਾਡੇ ਤਾਂ ਭਾਵੇਂ ਅਸੀਂ ਤਾਂ ਸਿਰਫ ਸਪੋਰਟ ਕਾਂਗਰਸ ਨੂੰ ਕਰਨੀ ਹੈ ਔਰ ਕਾਂਗਰਸ ਨੂੰ ਕਰਦੇ ਰਵਾਂਗੇ, ਚਾਹੇ ਬਿੱਟੂ ਜੀ ਆਣ ਚਾਹੇ ਕੋਈ ਵੀ ਆਵੇ, ਸਾਡੇ ਵੱਲੋਂ ਪੂਰੀ ਸਪੋਰਟ ਕਾਂਗਰਸ ਨੂੰ ਹੈ। ਹਾਂਜੀ,
ਤੇ ਕਾਂਗਰਸ ਨੂੰ ਇਸ ਵਕਤ ਫਿਰ ਰਾਜਾ ਵੜਿੰਗ ਨੂੰ ਸਪੋਰਟ ਹੈ
ਪੂਰੀ ਰਾਜਾ ਵੜਿੰਗ ਨੂੰ ਸਪੋਰਟ ਹੈ ਜੀ। ਸਾਡੇ ਪੂਰੇ ਕਾਂਗਰਸ ਦਲ ਦੀ ਤਾਂ ਕਾਂਗਰਸ ਸੇਵਾ ਦਲ ਦੀ ਪੂਰੀ ਸਪੋਰਟ ਹੈ। ਹਾਂਜੀ,
ਫਿਰ ਰਵਨੀਤ ਬਿੱਟੂ ਤੁਹਾਡੇ ਕੋਲੇ ਆਉਣ ਕਿ ਨਹੀਂ ਯਾਰ, 10 ਸਾਲ ਤੱਕ ਕਾਂਗਰਸ ਵੱਲੋਂ ਉਹਨਾਂ ਨੇ ਤੁਹਾਡੀ ਵੀ ਨੁਮਾਇੰਦਗੀ ਕੀਤੀ ਹੈ ਉਹਨਾਂ ਦੇ।
ਫਿਰ ਅੱਜ ਕਿਉਂ ਛੱਡ ਕੇ ਗਏ? ਜਦ ਅਸੀਂ ਤਾਂ ਇੱਕ ਘਰ ਦੇ ਵਿੱਚ 10 ਸਾਲ ਲਾ ਲਏ ਤਾਂ ਹੁਣ ਕਿਉਂ ਆਪਣਾ ਘਰ ਛੱਡ ਕੇ ਚਲੇ ਗਏ? ਕੋਈ 10 ਸਾਲ ਆਪਣੇ ਘਰੇ ਕਰਾ ਲਿਆ ਤਾਂ ਤੁਸੀਂ 11ਵੇਂ ਸਾਲ ਆਪਣੀ ਜਾਨੀ ਛੱਡ ਦੋਗੇ? ਨਹੀਂ ਛੱਡ ਸਕਦੇ। ਸਾਡੇ ਲਈ ਤਾਂ ਆਪਣਾ ਆਪਣਾ ਪਿਆਰ ਹੈ, ਸਾਡਾ ਪਰਿਵਾਰ ਹੈ ਇਹ ਕਾਂਗਰਸ। ਸਾਡੀ ਘਰਾਂ ਕਾਂਗਰਸ ਦੇ ਨਾਲ ਚੱਲਦੇ, ਅਸੀਂ ਵੀ ਤਾਂ ਚੱਲ ਹੀ ਰਹੇ ਹਾਂ। ਉਹ
ਨਾ ਉਹਨਾਂ ਨੇ ਗਲਤ ਕੀਤਾ, ਛੱਡ ਕੇ ਨਹੀਂ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ ਸੀ, ਨਹੀਂ ਜਾਣਾ ਚਾਹੀਦਾ ਸੀ।
ਉਹ ਤਾਂ ਕਹਿੰਦੇ ਦਲ ਬਦਲਿਆ ਤੇ ਹੁਣ ਵੀ ਮੈਂ ਲੁਧਿਆਣੇ 'ਚ ਜਿਹੜਾ ਲੋਕ ਮੇਰੇ ਨਾਲ ਨੇ।
ਬਿਲਕੁਲ ਜੀ, ਅਸੀਂ ਤਾਂ ਕਹਿੰਦੇ ਜੀ, ਦੇਖੋ ਸਾਡਾ ਅਸੀਂ ਆਪਣੇ ਸਮਰਥਕ ਹਾਂ ਜੀ, ਉਹਨਾਂ ਦੇ ਆਪਣੇ ਸਮਰਥਕ ਹੋਣਗੇ। ਹਾਂਜੀ,
ਤੁਹਾਡਾ ਫਿਰ ਉਸ ਮੁਕਾਬਲੇ ਤੁਸੀਂ ਆਪਣੇ ਆਪ ਨੂੰ ਕਿੰਨਾ ਕਾਇਮ ਮੰਨਦੇ ਹੋ?
ਅਸੀਂ ਪੂਰਾ ਕਾਇਮ ਮੰਨਦੇ ਜੀ, ਸਾਡੇ ਵੱਲੋਂ ਪੂਰਾ ਜ਼ੋਰ ਲੱਗਿਆ ਹੈ, ਅਸੀਂ ਪੂਰਾ ਕਾਇਮ ਹੈ। ਹਾਂਜੀ, ਇਹ ਸਾਰੇ
ਤਾਂ ਬਿਲਕੁਲ ਰਾਜੇ ਵੜਿੰਗ ਦਾ ਜਿਹੜਾ ਇੰਤਜ਼ਾਰ ਹੋ ਰਿਹਾ ਇੱਧਰਲੀ ਸਾਈਡ ਤੋਂ, ਜਿਹੜਾ ਸਮਰਾਲਾ ਚੌਂਕ ਹੈ, ਰੋਡ ਸ਼ੋਅ ਆ। ਤੁਸੀਂ ਬੜਾ ਵਕਤ ਦੇ ਇੰਤਜ਼ਾਰ ਕਰ ਰਹੇ ਹੋ, ਧੁੱਪੇ ਖੜੇ ਹੋ ਜੀ।
ਬਿਲਕੁਲ ਜੀ, ਮੈਂ ਆਸ਼ੀਸ਼ ਬਸਤੀ, ਲੁਧਿਆਣਾ ਸ਼ਹਿਰੀ ਪ੍ਰਧਾਨ ਸੇਵਾ ਦਲ।
ਲੁਧਿਆਣਾ ਸ਼ਹਿਰੀ ਪ੍ਰਧਾਨ ਨੇ ਜੀ,
ਮੈਂ ਪੂਰੇ ਸਾਡੀ ਟੀਮ ਤੁਸੀਂ ਦੇਖ ਸਕਦੇ ਹੋ, 250 ਦੇ ਕਰੀਬ ਸੇਵਾ ਦਲ ਦੀ ਟੀਮ ਪੂਰੀ ਇਕੱਠੀ ਹੋਈ ਹੋਈ ਹੈ ਰਾਜਾ ਵੜਿੰਗ ਦਾ ਸਵਾਗਤ ਕਰਨ ਲਈ। ਰਾਜਾ ਵੜਿੰਗ ਬਹੁਤ ਵਧੀਆ ਨੇਤਾ ਹੈ, ਉੱਤੇ ਉਸ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਕੋਈ ਵਧੀਆ ਬੁਲਾਰਾ ਹੋ ਸਕਦਾ। ਦੇਖੋ ਜੀ, ਮੈਨੂੰ ਇੰਨਾ ਪਤਾ ਹੈ ਕਿ ਇਸ ਵਾਰ ਕਾਂਗਰਸ ਦੀ ਝੋਲੀ 13 ਦੀਆਂ 13 ਸੀਟਾਂ ਪੈਣਗੀਆਂ,
13
13 ਦੀਆਂ 13 ਸੀਟਾਂ ਪੈਣਗੀਆਂ ਜੀ। ਲੋਕੀ ਬਦਲਾਵ ਚਾਹੁੰਦੇ ਆ, ਉਹ ਬਦਲਾਵ ਆਉਣ ਵਾਲਾ ਜੀ।
ਪ੍ਰਧਾਨ ਚ ਆਪ ਚੋਣ ਮੈਦਾਨ ਦੇ ਵਿੱਚ ਹੈ, ਪਰ ਹੈ ਲੁਧਿਆਣੇ ਤੋਂ, ਤੁਹਾਡੇ ਇਲਾਕੇ ਤੋਂ।
ਦੇਖੋ ਜੀ, ਇਹ ਤੇ ਹਾਈ ਕਮਾਂਡ ਦਾ ਫੈਸਲਾ। ਮੈਂ ਤਾਂ ਕਹਿੰਦਾ ਜੀ, ਜਿਹੜਾ ਮਰਜ਼ੀ ਅੱਜ ਦੀ ਡੇਟ 'ਚ ਕਾਂਗਰਸ ਜਿਹੜਾ ਮਰਜ਼ੀ ਵਰਕਰ ਇੱਥੇ ਲਾ ਦਿੰਦੀ, ਉਹਦੀ ਜਿੱਤ ਪ੍ਰਾਪਤ ਹੋਣੀ ਸੀ। ਵੈਸੇ ਬਹੁਤ ਵੱਡਾ ਫੈਸਲਾ ਤੇ ਹਾਈ ਕਮਾਂਡ ਨੇ ਜਿਹੜਾ ਪੰਜਾਬ ਪ੍ਰਧਾਨ ਨੂੰ ਇੱਥੇ ਭੇਜਿਆ ਤੇ ਅਸੀਂ ਪੰਜਾਬ ਪ੍ਰਧਾਨ ਦੀ ਝੋਲੀ ਵਿੱਚ ਲੁਧਿਆਣੇ ਦੀ ਟਿਕਟ ਪਾਉਣ ਦਾ ਫੈਸਲਾ ਕਰ ਲਿਆ। ਇਹ ਨਹੀਂ ਕਿ ਗੱਲ ਆ ਲੁਧਿਆਣਾ, ਪੂਰਾ ਪੰਜਾਬ, ਸਾਡੇ ਪੰਜਾਬ ਪ੍ਰਧਾਨ ਸੁਭਾਸ਼ ਭਾਰਗਵ ਜੀ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਦ੍ਰਿੜ ਕਰ ਲਿਆ। ਦੇਖੋ ਜੀ, ਅਜੇ ਸੁਭਾਸ਼ ਭਾਰਗਵ ਜੀ ਸਵੇਰ ਦੇ 9 ਵਜੇ ਦੇ ਇੱਥੇ ਪਹੁੰਚੇ ਹੋਏ ਨੇ, ਪੰਜਾਬ ਪ੍ਰਧਾਨ ਹੋਣ ਦੀ ਵਜ੍ਹਾ ਉਹ ਰਾਜਾ ਵੜਿੰਗ ਦਾ ਸਵਾਗਤ ਕਰਨਗੇ ਆਪਣੀ ਪੂਰੀ ਟੀਮ ਦੇ ਨਾਲ।
ਇਹਦੇ ਨਾਲ ਸਾਰੀ ਐਨਰਜੀ ਦੀ ਲੁਧਿਆਣੇ ਤੇ ਹੀ ਲਾ ਰਹੇ ਹੋ।
ਨਹੀਂ, ਪੂਰੀ ਐਨਰਜੀ ਲੁਧਿਆਣੇ 'ਚ ਨਹੀਂ, ਪੂਰੀ ਐਨਰਜੀ ਪੂਰੇ ਪੰਜਾਬ 'ਚ ਲੱਗੀ ਹੈ, ਆਲ ਇੰਡੀਆ 'ਚ ਲੱਗੀ ਹੈ ਜੀ।
ਪੂਰੇ ਪੰਜਾਬ 'ਚ ਲੱਗੂਗੀ ਜੀ।
ਤੁਸੀਂ ਤਾਮਿਲਨਾਡੂ ਦਾ ਸਰਵੇ ਦੇਖੋ ਜੀ, ਉਹਦੇ ਵਿੱਚ ਸਾਰਾ ਕਾਂਗਰਸ ਦੀ 39 ਦੀ 39 ਸੀਟਾਂ ਆ ਰਹੀ ਹੈ, ਐਨਡੀਏ ਦਾ ਖਾਤਾ ਨਹੀਂ ਖੁੱਲਿਆ। ਉਸ ਤੋਂ ਇਲਾਵਾ ਅਸੀਂ ਹੋਰ ਕੀ ਕਹਿ ਸਕਦੇ ਹਾਂ? ਇਹ ਸਾਰੇ ਦੇਖੋ ਜੀ ਬਦਲਾਅ ਅੱਜ ਸਰਦਾਰ ਮਨਮੋਹਨ ਸਿੰਘ ਜੀ 450 ਦਾ ਸਿਲੰਡਰ ਛੱਡ ਕੇ ਗਏ ਸੀ, ਅੱਜ ਦੀ ਡੇਟ 'ਚ 1020 ਰੁਪਏ ਦਾ ਸਿਲੰਡਰ ਹੈ, 120 ਰੁਪਏ ਦੀ ਸਬਸਿਡੀ ਦੇ ਕੇ ਤੁਸੀਂ ਕੀ ਕਹਿੰਦੇ ਹੋ ਲੋਕਾਂ ਨੂੰ ਬਗਰਾ ਲੋਗੇ? ਨਹੀਂ ਜੀ, ਲੋਕਾਂ ਨੂੰ ਸਬਸਿਡੀ ਦੇ ਬਹਾਨੇ ਇਹਨਾਂ ਨੇ 120 ਰੁਪਏ ਦੀ ਸਬਸਿਡੀ, ਉਹ ਭਲੇ ਲੋਕੋ ਸਿਲੰਡਰ ਤਾਂ 350 ਦਾ ਸੀਗਾ।
350 ਦਾ ਸੀ। ਹਾਂਜੀ,
ਇਹ ਤਾਂ ਸਾਰੇ ਦੇਖੋ ਜੀ ਲੋਕੇ ਚੋਚਲੇ ਜਿਹੜੇ ਕਰਨੇ ਸੀ ਬੀਜੇਪੀ ਨੇ ਕਰ ਲਏ। ਹੁਣ ਤੁਸੀਂ ਰਵਨੀਤ ਬਿੱਟੂ ਦੀ ਗੱਲ ਕਰਦੇ ਹੋ, ਰਵਨੀਤ ਬਿੱਟੂ ਚੋਰ ਨਾਲੋਂ ਪੰਡ ਕਾਲੀ। ਉਹਨੂੰ ਪਹਿਲਾਂ ਇਹ ਵੇਟ ਸੀਗੀ ਸਾਡੇ ਕੋਲ ਕੋਈ ਕੈਂਡੀਡੇਟ ਨਹੀਂ, ਕੈਂਡੀਡੇਟ ਤਾਂ ਹੁਣ ਇਹ ਪੰਜਾਬ ਲੈਵਲ ਦਾ ਬੰਦਾ ਆ ਗਿਆ। ਹੁਣ ਦੇਖਦੇ ਹਾਂ, ਦੇਖੋ ਜੀ, ਉਹਨੂੰ ਆਪਣੀ ਜਿੱਤ ਵੱਲ, ਆਪਣੇ ਬੂਥਾਂ ਵੱਲ ਧਿਆਨ ਦੇਣਾ ਚਾਹੀਦਾ। ਕਾਂਗਰਸ ਵਰਕਰ ਅੱਜ ਦੀ ਡੇਟ 'ਚ ਇੰਨਾ ਉਤਸ਼ਾਹਿਤ ਹੈ। ਤੁਸੀਂ ਜੇ ਮੈਂ ਕਹਿੰਦਾ ਜੀ ਰਵਨੀਤ ਬਿੱਟੂ ਅੱਜ ਗੱਲਾਂ ਕਰਦਾ, ਇਹ ਬਾੜੇਵਾਲ ਵਾਲਾ ਪਿੰਡ ਟੱਪ ਕੇ ਦਿਖਾ ਦੇ, ਮੋਦੀ ਦੀ ਫੋਟੋ ਲਾ ਕੇ, ਮੈਂ ਮੰਨ ਜੂਗਾ ਕਿ ਇਹ ਕੋਈ ਲੀਡਰ ਹੈਗਾ।
10 ਸਾਲ ਸਾਡੀ ਕਾਂਗਰਸ ਨੇ ਹੀ ਇਹਨੂੰ ਐਮਪੀ ਬਣਾਇਆ, ਇਹ ਕਿਸੇ ਉਹਦੀ ਬਦੌਲਤ ਨਹੀਂ ਬਣਿਆ। ਜਿਹੜਾ ਬੰਦਾ ਆਪਣੇ ਦਾਦੇ ਦੀ ਜਿਹੜੀ ਸ਼ਹਾਦਤ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਜਾ ਸਕਦਾ, ਮੈਂ ਨਹੀਂ ਅੱਜ ਹੋਰ ਕੋਈ ਵਰਡ ਮੈਂ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਸਾਡਾ ਕਾਂਗਰਸ ਤੇ ਸੇਵਾ ਦਲ ਫਲੰਟਰ ਆਰਗੇਨਾਈਜੇਸ਼ਨ ਆ ਕਾਂਗਰਸ ਦੇ ਵਿੱਚ। ਅਸੀਂ ਰਾਹੁਲ ਗਾਂਧੀ ਜੀ ਨੂੰ ਜਿਤਾ ਕੇ ਹੀ ਦਮ ਲਵਾਂਗੇ।
ਪ੍ਰਧਾਨ ਮੰਤਰੀ ਮੋਦੀ ਤਾਂ ਮੰਗਲ ਸੂਤਰ ਦਾ ਜ਼ਿਕਰ ਲਿਆ ਆਏ, ਮੁਸਲਮਾਨਾਂ ਦੀ ਗੱਲ ਹੋ ਰਹੀ ਆ, ਹਿੰਦੂ ਖਤਰੇ ਦੀ ਗੱਲ ਇਲੈਕਸ਼ਨ ਦੇ ਵਿੱਚ ਹੋਰ ਵੀ ਕਈ ਲੋਕ ਕਰ ਰਹੇ ਨੇ।
ਦੇਖੋ ਜੀ, ਕਰੀ ਜਾਓ। ਤੁਸੀਂ ਇੱਕ ਗੱਲ ਦੱਸੋ ਜੀ, ਸਾਡੇ ਤੁਸੀਂ ਇੱਥੇ ਪਹੁੰਚੇ ਹੋ ਪੱਤਰਕਾਰ ਭਰਾ ਸਾਡੇ, ਤੁਸੀਂ ਇੱਥੇ ਦੇਖੋ ਜੀ, ਸਾਡੇ ਨਾਲ ਮੁਸਲਮਾਨ ਭਾਈਚਾਰਾ ਵੀ, OBC wing, SC wing, general caste, each and everything, sorry caste ਸਾਡੇ ਨਾਲ ਜੁੜੀ ਹੋਈ ਆ। ਤੁਸੀਂ ਦੇਖੋ, ਜੋਗੀ ਨੇ ਅੱਜ ਤੋਂ 15 ਦਿਨ ਪਹਿਲਾਂ ਉੱਥੇ ਬਿਆਨ ਦੇ ਦਿੱਤਾ ਕਿ ਜੋ ਮੁਸਲਮਾਨ ਨੇ ਦੋ ਤੋਂ ਵੱਧ ਬੱਚੇ ਕਰਨਗੇ, ਉਹਨਾਂ ਨੂੰ ਤੀਜੇ ਨੂੰ ਸਰਕਾਰੀ ਲਾਭ ਨਹੀਂ ਦਿੱਤਾ ਜਾਊਗਾ। ਉਹਦੇ ਨਾਲ ਤੁਸੀਂ ਦੇਖੋ ਜੀ, ਜਿਹੜਾ ਗੋਦੀ ਮੀਡੀਆ ਉਹਨੇ ਕੁਝ ਨਹੀਂ ਦਿਖਾਣਾ। ਤੁਸੀਂ YouTube ਤੇ ਦੇਖੋ, ਜਿੰਨੇ ਚੈਨਲ ਨੇ ਉਹ ਤੁਹਾਨੂੰ ਸਾਰਾ ਕੁਝ ਸਪਸ਼ਟ ਕਰ ਦੇਣਗੇ। ਜਿਹੜਾ ਮੁਸਲਮਾਨ ਭਾਈਚਾਰਾ ਤੇ ਰਾਜਪੂਤ ਭਾਈਚਾਰਾ ਯੂਪੀ ਦੇ ਵਿੱਚ, ਦੇਖੋ ਜੀ, ਯੂਪੀ ਦੇ ਵਿੱਚ ਵੀ ਇਸ ਵਾਰੀ ਰਿਕਾਰਡ ਤੋੜ ਵੋਟ ਪੈਣੀ ਆ ਕਾਂਗਰਸ ਨੂੰ। ਤੁਹਾਡੇ ਸਾਹਮਣੇ ਨਤੀਜੇ 4 ਜੂਨ ਨੂੰ ਬੈਠ ਕੇ ਆਪਾਂ ਗੱਲ ਕਰਾਂਗੇ।
ਬਿਲਕੁਲ ਜੀ, ਤਾਂ ਇਹ ਕਾਂਗਰਸੀ ਵਰਕਰਾਂ ਦਾ ਜਿਹੜਾ ਉਤਸ਼ਾਹ ਲੁਧਿਆਣੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਆਉਣ ਦਾ।